ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਵਾ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਮੈਂ ਇਸ ਤਰੀਕੇ ਨਾਲ ਧਿਆਨ ਟਿਕਾਉਣਾ ਸ਼ੁਰੂ ਕੀਤਾ, ਉਸ ਤੋਂ ਬਾਅਦ ਗੁਰੂ ਸਾਹਿਬ ਜੀ ਦੀ ਕਿਰਪਾ ਸਾਡੇ ਪਰਿਵਾਰ ਤੇ ਵੱਧਦੀ ਜਾ ਰਹੀ ਹੈ। ਕਿਸ ਤਰੀਕੇ ਨਾਲ ਮੈਂ ਧਿਆਨ ਟਿਕਾਉਣਾ ਸ਼ੁਰੂ ਕੀਤਾ ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਉਸ ਤੋਂ ਬਿਨਾਂ ਹੋਰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਿਆ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਚੰਗੀ ਤਰ੍ਹਾਂ ਸੁਣਿਓ, ਸਮਝਿਓ ਤੇ ਉਹ ਤੇ ਅਮਲ ਵੀ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜੀ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਨਾ, ਇਸ ਵੀਡੀਓ ਨੂੰ ਸ਼ੇਅਰ ਕਰਨ ਦਾ ਸਭ ਤੋਂ ਵੱਡਾ ਜਿਹੜਾ ਕਾਰਨ ਹੈ, ਮੈਂ ਜਦੋਂ ਵੀ ਤੁਹਾਡੇ ਨਾਲ gurbani ਦੀ ਵੀਡੀਓ ਸ਼ੇਅਰ ਕਰਦੀ ਹਾਂ ਤਾਂ ਮੈਨੂੰ ਬਹੁਤ ਹੀ ਐਦਾਂ ਦੇ ਮੈਸੇਜ ਆਉਂਦੇ ਨੇ ਵੀ ਦੀਦੀ ਅਸੀਂ ਪਾਠ ਤਾਂ ਬਹੁਤ ਕਰਦੇ ਹਾਂ, ਸਾਡਾ ਮਨ ਬਹੁਤ ਭਟਕਦਾ ਹੈ, ਸਾਡਾ ਧਿਆਨ ਕਿਤੇ ਹੋਰ ਚਲਿਆ ਜਾਂਦਾ ਹੈ, ਮਨ ਵਿੱਚ ਚਿੰਤਾਵਾਂ ਆ ਜਾਂਦੀਆਂ ਨੇ, ਤਾਂ ਵੀ ਅਸੀਂ ਕੀ ਕਰੀਏ ਜਿਹਦੇ ਨਾਲ ਸਾਡਾ ਜਿਹੜਾ ਧਿਆਨ ਹੈ ਗੁਰੂ ਸਾਹਿਬ ਦੇ ਚਰਨਾਂ ਵਿੱਚ ਟਿਕਣਾ ਸ਼ੁਰੂ ਹੋ ਜਾਵੇ। ਸੋ ਤਾਂ ਕਰਕੇ ਅੱਜ ਮੈਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਤੇ ਇਸ ਵੀਡੀਓ ਦੇ ਵਿੱਚ ਮੈਂ ਆਪਣਾ ਖੁਦ ਦਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰੂੰਗੀ, ਕਿਉਂਕਿ ਜਦੋਂ ਮੈਂ ਪਾਠ ਕਰਨਾ ਸ਼ੁਰੂ ਕੀਤਾ ਸੀ ਤਾਂ ਮੈਨੂੰ ਵੀ ਤੁਹਾਡੀ ਤਰ੍ਹਾਂ ਇਹ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਸੀ। ਮੇਰਾ ਵੀ ਮਨ ਭਟਕ ਜਾਂਦਾ ਸੀ, ਮੇਰਾ ਵੀ ਧਿਆਨ ਨਹੀਂ ਸੀ ਟਿਕਦਾ, ਮੇਰਾ ਵੀ ਪਾਠ ਕਰਦੇ ਕਰਦੇ ਦਿਮਾਗ ਕਿਤੇ ਹੋਰ ਚਲਿਆ ਜਾਂਦਾ, ਅਨੇਕ ਤਰ੍ਹਾਂ ਦੀਆਂ ਸੋਚਾਂ ਦਿਮਾਗ 'ਚ ਆ ਜਾਂਦੀਆਂ, ਨੈਗੇਟਿਵ ਥਾਟਸ ਦਿਮਾਗ 'ਚ ਆਉਣੇ ਸ਼ੁਰੂ ਹੋ ਜਾਂਦੇ, ਚਿੰਤਾਵਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਫਿਰ ਪਾਠ ਵਿੱਚ ਮਨ ਨਹੀਂ ਸੀ ਲੱਗਦਾ, ਪਾਠ ਕਰਦੇ ਵਕਤ ਓਨਾ ਰਸ ਨਹੀਂ ਸੀ ਆਉਂਦਾ। ਮੈਨੂੰ ਵੀ ਸਾਰੀਆਂ ਦਿੱਕਤਾਂ ਆਉਂਦੀਆਂ ਸੀ। ਪਰ ਉਸ ਤੋਂ ਬਾਅਦ ਇੱਕ ਦਿਨ ਮੈਂ ਬੈਠੀ ਸੀ ਤੇ ਫੋਨ ਦੇ ਵਿੱਚ ਨਾ ਮੈਂ ਇੱਕ ਬਾਬਾ ਜੀ ਦੀ ਵੀਡੀਓ ਸੁਣੀ, ਤਾਂ ਉਹ ਸੰਗਤਾਂ ਨੂੰ ਸਮਝਾ ਰਹੇ ਸੀ ਵੀ ਜੇ ਤੁਹਾਡਾ ਮਨ ਭਟਕਦਾ ਹੈ ਪਾਠ ਕਰਦੇ ਵਕਤ, ਤੁਹਾਨੂੰ ਚਿੰਤਾਵਾਂ ਖਾਂਦੀਆਂ ਨੇ, ਤੁਹਾਡੇ ਦਿਮਾਗ ਕਿਤੇ ਹੋਰ ਚਲਿਆ ਜਾਂਦਾ ਹੈ, ਠੀਕ ਹੈ, ਤੁਸੀਂ ਪਾਠ ਕਰ ਰਹੇ ਹੋ ਪਰ ਦਿਮਾਗ ਕਿਤੇ ਹੋਰ ਪਹੁੰਚ ਜਾਂਦਾ। ਤਾਂ ਉਹਨਾਂ ਨੇ ਇੱਕ ਤਰੀਕਾ ਦੱਸਿਆ ਤੇ ਉਹ ਤਰੀਕਾ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ, ਠੀਕ ਹੈ। ਤੇ ਉਹਦੇ ਨਾਲ ਨਾਲ ਹੋਰ ਮੈਂ ਕੀ ਚੀਜ਼ਾਂ ਕੀਤੀਆਂ ਜਿਹਦੇ ਨਾਲ ਮੇਰਾ ਜਿਹੜਾ ਧਿਆਨ ਹੈ ਉਹ ਪੂਰਨ ਤੌਰ ਤੇ ਟਿਕਣਾ ਸ਼ੁਰੂ ਹੋ ਗਿਆ। ਤਾਂ ਉਹਨਾਂ ਨੇ ਦੱਸਿਆ, ਕਹਿੰਦੇ ਸਭ ਤੋਂ ਪਹਿਲਾ ਸਟੈਪ, ਸਭ ਤੋਂ ਪਹਿਲਾ ਕਦਮ ਜਿਹੜਾ ਤੁਸੀਂ ਲੈਣਾ, ਕਹਿੰਦੇ ਵੀ ਜਦੋਂ gurbani ਜਪਣੀ ਹੈ ਨਾ, ਚਾਹੇ ਥੋੜ੍ਹੀ ਜਪੋ, ਪਰ ਉਹਦੇ ਨਾਲ ਨਾਲ ਅਰਥ ਸਮਝਣੇ ਸ਼ੁਰੂ ਕਰੋ।
ਠੀਕ ਹੈ, ਆਪਣਾ ਮਨ ਕਦੋਂ ਭਟਕਦਾ? ਆਪਣਾ ਆਪਣੇ ਮਨ 'ਚ ਚਿੰਤਾਵਾਂ ਜਦੋਂ ਹੁੰਦੀਆਂ, ਆਪਾਂ ਬਹੁਤ ਸੋਚਦੇ ਹਾਂ, ਉਦੋਂ ਹੀ ਆਪਣਾ ਮਨ ਭਟਕਦਾ ਨਾ, ਉਦੋਂ ਬੇਚੈਨੀ ਲੱਗਦੀ ਹੈ, ਮਨ ਅਸ਼ਾਂਤ ਹੋ ਜਾਂਦਾ ਵੀ ਮਨ ਵਿੱਚ ਸ਼ਾਂਤੀ ਨਹੀਂ ਰਹਿੰਦੀ, ਇਹ ਚੀਜ਼ਾਂ ਹੁੰਦੀਆਂ ਨਾ। ਤੇ ਚਿੰਤਾਵਾਂ ਜਦੋਂ ਆਪਾਂ ਸੋਚਦੇ ਹਾਂ, ਜਦੋਂ ਆਪਾਂ ਨੂੰ ਫਿਕਰ ਹੁੰਦਾ ਵੀ ਆਹ ਕਿਵੇਂ ਹੋਊਗਾ, ਇੱਦਾਂ ਕਿਵੇਂ ਹੋਊਗਾ, ਪਰਿਵਾਰ ਦਾ ਕਿਵੇਂ ਹੋਊਗਾ, ਬੱਚਿਆਂ ਦਾ ਕਿਵੇਂ ਹੋਊਗਾ, ਬੱਚਿਆਂ ਦਾ ਫਿਊਚਰ ਕਿਵੇਂ ਬਣੂਗਾ, ਬੱਚਿਆਂ ਦਾ ਵਿਆਹ ਕਿਵੇਂ ਹੋਊਗਾ, ਬੱਚਿਆਂ ਦੀ ਜੌਬ ਕਿਵੇਂ ਹੋਊਗੀ, ਇਹੀ ਹੁੰਦੀਆਂ ਨਾ। ਤਾਂ ਜਦੋਂ ਮੈਂ ਅਰਥ ਸਮਝਣੇ ਸ਼ੁਰੂ ਕੀਤੇ ਨਾ, ਤਾਂ ਉਸ ਤੋਂ ਬਾਅਦ ਮੈਨੂੰ ਸਮਝ ਆਇਆ ਵੀ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ gurbani ਵਿੱਚ ਆਪਾਂ ਨੂੰ ਇਹ ਚੀਜ਼ਾਂ ਸਮਝਾਈਆਂ ਨੇ ਵੀ ਤੇਰੇ ਸੋਚਣ ਨਾਲ ਕੁਝ ਨਹੀਂ ਹੋਣਾ, ਤੇਰੀਆਂ ਚਿੰਤਾਵਾਂ ਕਰਨ ਨਾਲ ਉਹਨਾਂ ਗੱਲਾਂ ਦਾ ਹੱਲ ਨਹੀਂ ਹੋਣਾ, ਪਰ ਜੇ ਤੂੰ ਗੁਰੂ ਸਾਹਿਬ ਤੇ ਪੂਰੇ ਤੌਰ ਤੇ ਵਿਸ਼ਵਾਸ ਕਰ ਲਵੇਂ, ਗੁਰੂ ਸਾਹਿਬ ਨੂੰ ਧਿਆਵੇਂ, ਉਹਨਾਂ ਤੇ ਪੂਰਾ ਭਰੋਸਾ ਰੱਖੇਂ ਤੇ ਆਪਦੀ ਮਿਹਨਤ ਕਰਦਾ ਜਾਵੇਂ ਤੇ ਚੜ੍ਹਦੀ ਕਲਾ ਦੀ ਸੋਚ ਰੱਖੇ ਹਮੇਸ਼ਾ, ਪੋਜ਼ਿਟਿਵ ਥਿੰਕਿੰਗ, ਹਨਾ, ਤਾਂ ਮਹਾਰਾਜ ਕਹਿੰਦੇ ਵੀ ਤੇਰੇ ਸਾਰੇ ਕੰਮ ਜਿਹੜੇ ਆ ਉਹ ਗੁਰੂ ਸਾਹਿਬ ਆਪ ਅੰਗ ਸੰਗ ਸਹਾਈ ਹੋ ਕੇ ਸਵਾਰਨਗੇ। ਤਾਂ ਉਸ ਤੋਂ ਬਾਅਦ ਜਿਹੜਾ ਸਭ ਤੋਂ ਪਹਿਲਾ ਬਦਲਾਅ ਮੈਂ ਆਪਣੇ ਵਿੱਚ ਲੈ ਕੇ ਆਂਦਾ, ਜਦੋਂ ਵੀ ਮੇਰੇ ਮਨ ਵਿੱਚ ਚਿੰਤਾ ਆਉਣ ਲੱਗਣੀ ਨਾ, ਤਾਂ ਮੈਂ ਆਪਣੇ ਆਪ ਨੂੰ ਸੋਚਣਾ ਵੀ ਨਹੀਂ, ਗੁਰੂ ਸਾਹਿਬ ਜੀ ਨੇ gurbani ਵਿੱਚ ਮੈਨੂੰ ਕਿਹਾ ਵੀ ਚਿੰਤਾ ਨਹੀਂ ਕਰਨੀ, ਫਿਰ ਮੈਂ ਚਿੰਤਾ ਕਿਉਂ ਕਰਾਂ, ਉਹ ਆਪਣੇ ਆਪ ਹੀ ਸਭ ਕੁਝ ਕਰਨਗੇ। ਠੀਕ ਹੈ, ਇਹ ਚੀਜ਼ ਦਾ ਬਦਲਾਵ ਕੀਤਾ। ਦੂਸਰਾ ਚੀਜ਼ ਵੀ ਜਦੋਂ ਵੀ ਕਈ ਵਾਰੀ gurbani ਜਪਦੇ ਵਕਤ ਵੀ ਕਈ ਵਾਰੀ ਕੋਈ ਕੰਮ ਜਿਵੇਂ ਸੋਚਿਆ ਹੁੰਦਾ ਉਵੇਂ ਨਹੀਂ ਸੀ ਬਣਦਾ, ਤਾਂ ਕਦੇ ਵੀ ਉਸ ਗੱਲ ਲਈ ਪਰਮਾਤਮਾ ਨੂੰ ਦੋਸ਼ ਨਹੀਂ ਦਿੱਤਾ, ਕਿਉਂਕਿ ਉਹ ਗੱਲ ਵੀ ਬਾਬਾ ਜੀ ਨੇ ਸਮਝਾਈ ਸੀ ਵੀ ਕਦੇ ਵੀ ਪਰਮਾਤਮਾ ਨੂੰ ਦੋਸ਼ ਨਾ ਦਿਓ, ਕਿਉਂਕਿ ਉਹਨਾਂ ਦੀ ਕਰਨੀ ਉਹ ਜਾਣਦੇ ਨੇ। ਠੀਕ ਹੈ, ਕਹਿੰਦੇ ਵੀ ਉਹਨਾਂ ਨੂੰ ਪਤਾ ਹੈ ਵੀ ਉਹਨਾਂ ਨੇ ਕਿਸ ਤਰੀਕੇ ਨਾਲ ਆਪਣਾ ਉਹ ਕੰਮ ਸਵਾਰਨਾ। ਸੋ ਕਦੇ ਵੀ ਗੁਰੂ ਸਾਹਿਬ ਨੂੰ ਕਿੰਤੂ ਪਰੰਤੂ ਜਾਂ ਉਹਨਾਂ ਤੇ ਮਹਾਰਾਜ ਤੇ ਉਂਗਲ ਨਾ ਚੁੱਕੋ, ਉਹਨਾਂ ਦੇ ਹਰ ਕੀਤੇ ਨੂੰ ਸਿਰ ਮੱਥੇ ਮੰਨੋ, ਉਹਨਾਂ ਦੀ ਹਰ ਗੱਲ ਨੂੰ ਹੁਕਮ ਮੰਨੋ। ਤਾਂ ਦੂਸਰਾ ਬਦਲਾਅ ਮੈਂ ਆਪਣੇ ਵਿੱਚ ਜਿਹੜਾ ਲੈ ਕੇ ਆਂਦਾ ਉਹ ਇਹ ਵੀ ਜੇ ਕੁਝ ਸਾਡੀ ਜ਼ਿੰਦਗੀ ਵਿੱਚ ਗਲਤ ਵੀ ਹੋ ਜਾਂਦਾ ਸੀ ਨਾ, ਜਿਹੜਾ ਨਹੀਂ ਸੋਚਿਆ ਅਗਰ ਉਹ ਵੀ ਹੋ ਜਾਂਦਾ ਸੀ, ਕੋਈ ਦੁੱਖ ਖੜ੍ਹਾ ਹੋ ਜਾਂਦਾ ਜਾਂ ਕੋਈ ਪ੍ਰੋਬਲਮ ਆ ਜਾਂਦੀ, ਤਾਂ ਮੈਂ ਹਮੇਸ਼ਾ ਇਹ ਸੋਚਣਾ ਵੀ ਮੈਂ ਕਿਉਂ ਚਿੰਤਾ ਕਰਾਂ, ਇਹਦੇ ਪਿੱਛੇ ਵੀ ਕੋਈ ਰਜ਼ਾ ਹੋਊਗੀ ਗੁਰੂ ਸਾਹਿਬ ਦੀ, ਮਹਾਰਾਜ ਜੀ ਜ਼ਰੂਰ ਕਿਰਪਾ ਕਰਨਗੇ, ਇਹ ਉਹਨਾਂ ਦਾ ਤਰੀਕਾ ਹੈ ਆਪਣਾ ਉਸ ਕੰਮ ਨੂੰ ਕਰਨ ਦਾ, ਤਾਂ ਮੈਂ ਉਹਨਾਂ ਤੇ ਸ਼ੰਕਾ ਕਿਉਂ ਕਰਾਂ। ਤਾਂ ਦੂਸਰਾ ਬਦਲਾਅ ਮੈਂ ਆਪਣੇ ਵਿੱਚ ਇਹ ਲੈ ਕੇ ਆਂਦਾ। ਬਾਬਾ ਜੀ ਨੇ ਫਿਰ ਨਾਲ ਹੀ ਤੀਸਰੀ ਜਿਹੜੀ ਗੱਲ ਸਮਝਾਈ ਉਹ ਇਹ ਸਮਝਾਈ ਵੀ ਬਾਣੀ ਜਪਦੇ ਵਕਤ ਨਾ ਜੇ ਮੰਨ ਲਓ ਤੁਹਾਡਾ ਕੋਈ ਮਾੜਾ ਵੀ ਕਰ ਰਿਹਾ, ਤੁਹਾਡਾ ਕੋਈ ਬੁਰਾ ਕਰ ਰਿਹਾ, ਕਹਿੰਦੇ ਉਹਨੂੰ ਉਹਦੇ ਕੀਤੇ ਕਰਮਾਂ ਦਾ ਫਲ ਜ਼ਰੂਰ ਮਿਲਣਾ। ਜੇ ਕਿਸੇ ਨੇ ਕਿਸੇ ਨਾਲ ਬੇਈਮਾਨੀ ਕੀਤੀ ਹੈ, ਕਿਸੇ ਨਾਲ ਠੱਗੀ ਕੀਤੀ ਹੈ, ਕਿਸੇ ਦਾ ਘਰ ਤੋੜਿਆ, ਜੋ ਜੋ ਵੀ ਕੁਛ ਕੀਤਾ ਕਿਸੇ ਨੇ, ਤਾਂ ਕਹਿੰਦੇ ਉਹਨੂੰ ਉਹਦੇ ਕਰਮਾਂ ਦਾ ਫਲ ਇੱਕ ਨਾ ਇੱਕ ਦਿਨ ਜ਼ਰੂਰ ਮਿਲਣਾ।
ਪਰ ਜਿਹੜੇ ਬੰਦੇ ਨੇ ਤੁਹਾਡਾ ਮਾੜਾ ਕੀਤਾ, ਅਗਰ ਤੁਸੀਂ ਵੀ ਉਹਦਾ ਮਾੜਾ ਕਰਦੇ ਹੋ ਤਾਂ ਫਿਰ ਤੁਹਾਡੇ ਤੇ ਉਹਦੇ ਵਿੱਚ ਫਰਕ ਹੀ ਰਹਿ ਗਿਆ। ਸੋ ਇਸ ਕਰਕੇ ਵੀ, ਔਰ ਜੇ ਆਪਾਂ ਇਤਿਹਾਸ ਵੀ ਪੜ੍ਹਦੇ ਆ ਨਾ, ਤਾਂ ਉਹਦੇ ਵਿੱਚ ਵੀ ਗੁਰੂ ਅਰਜਨ ਦੇਵ ਮਹਾਰਾਜ ਦੇ ਵਚਨ ਨੇ ਵੀ ਤੇਰਾ ਭਾਵੇਂ ਦੀ ਕੋਈ ਮਾੜਾ ਕਰੀ ਜਾਵੇ, ਤੂੰ ਕਿਸੇ ਦਾ ਮਾੜਾ ਨਹੀਂ ਕਰਨਾ ਤੇ ਤੇਰਾ ਮਾੜਾ ਮੈਂ ਹੋਣ ਨਹੀਂ ਦਿੰਦਾ। ਠੀਕ ਹੈ, ਤਾਂ ਉਸ ਚੀਜ਼ ਨੂੰ ਮੈਂ ਆਪਣੀ ਜ਼ਿੰਦਗੀ ਵਿੱਚ ਅਪਣਾਇਆ, ਇਹ ਬਦਲਾਵ ਲੈ ਕੇ ਆਂਦਾ ਵੀ ਮੈਨੂੰ ਪਤਾ ਹੁੰਦਾ, ਹੁਣ ਵੀ ਕਈ ਵਾਰੀ ਪਤਾ ਹੁੰਦਾ ਵੀ ਸਾਹਮਣੇ ਵਾਲਾ ਇੱਥੋਂ ਗੱਲ ਕਰ ਰਿਹਾ, ਇਹ ਚਲਾਕੀ ਕਰ ਰਿਹਾ, ਇਹ ਇੱਥੇ ਸਾਡਾ ਮਾੜਾ ਕਰਨ ਦੀ ਕੋਸ਼ਿਸ਼ ਕਰ ਰਿਹਾ, ਤਾਂ ਵੀ ਫਿਰ ਪਰਮਾਤਮਾ ਅੱਗੇ ਅਰਦਾਸ ਕਰਕੇ ਇਹੀ ਕਹੀਦਾ ਵੀ ਵਾਹਿਗੁਰੂ ਤੇਰਾ ਹੁਕਮ ਸਿਰ ਮੱਥੇ, ਇਹਦੇ ਵਿੱਚ ਵੀ ਤੇਰੀ ਕੋਈ ਰਜ਼ਾ ਹੋਵੇਗੀ। ਤੇ ਕਦੇ ਵੀ ਆਪਦੇ ਮੂੰਹ ਤੋਂ ਉਸ ਬੰਦੇ ਲਈ ਇਹ ਲਫ਼ਜ਼ ਨਹੀਂ ਬੋਲਿਆ ਵੀ ਇਹਨੇ ਸਾਡੇ ਨਾਲ ਕਰਤਾ ਤਾਂ ਇਹਦਾ ਐ ਹੋ ਜਾਵੇ। ਹਮੇਸ਼ਾ ਇਹ ਅਰਦਾਸ ਕਰੀਦੀ ਹੈ ਵੀ ਵਾਹਿਗੁਰੂ ਤੂੰ ਹੀ ਨਿਆਂ ਕਰਨਾ ਹੈ, ਸਾਥੋਂ ਕਿਸੇ ਦਾ ਮਾੜਾ ਨਾ ਕਰਾਈਂ, ਬਸ ਇੰਨੀ ਕਿਰਪਾ ਰੱਖਣਾ। ਤੇ ਜੋ ਸਾਡਾ ਮਾੜਾ ਕਰਦੇ ਆ ਗੁਰੂ ਸਾਹਿਬ ਤੁਸੀਂ ਜਾਣਦੇ ਹੋ, ਤੁਸੀਂ ਹੀ ਅੰਗ ਸੰਗ ਸਹਾਈ ਹੋ ਕੇ ਸਭ ਕੰਮ ਸਵਾਰਨੇ ਨੇ। ਬਸ ਇੰਨੀ ਮਿਹਰ ਰੱਖਿਓ ਕਿ ਸਾਥੋਂ ਕਿਸੇ ਦਾ ਗਲਤ ਨਾ ਹੋਵੇ। ਇਹ ਚੀਜ਼ ਦਾ ਆਪਣੇ ਅੰਦਰ ਬਦਲਾਵ ਲੈ ਕੇ ਆਂਦਾ। ਤੇ ਜਦੋਂ ਆਪਾਂ ਇਹਨਾਂ ਚੀਜ਼ਾਂ ਦਾ ਬਦਲਾਵ ਆਪਣੇ ਅੰਦਰ ਲੈ ਕੇ ਆਉਂਦੇ ਹਾਂ ਤਾਂ ਸਾਡਾ ਮਨ ਜਿਹੜਾ ਸ਼ਾਂਤ ਹੋਣਾ ਸ਼ੁਰੂ ਹੋ ਜਾਂਦਾ। ਤੇ ਜਦੋਂ ਮਨ ਸ਼ਾਂਤ ਹੋਣਾ ਸ਼ੁਰੂ ਹੋ ਜਾਂਦਾ ਨਾ, ਫਿਰ ਜਦੋਂ ਆਪਾਂ ਪਾਠ ਕਰਦੇ ਹਾਂ ਤਾਂ ਸਾਡਾ ਮਨ ਬੇਚੈਨ ਨਹੀਂ ਹੁੰਦਾ, ਮਨ ਵਿੱਚ ਦਿਮਾਗ ਵਿੱਚ ਟੈਨਸ਼ਨਾਂ ਨਹੀਂ ਆਉਂਦੀਆਂ। ਕਿਉਂ? ਕਿਉਂਕਿ ਆਪਾਂ ਸਭ ਕੁਝ ਗੁਰੂ ਸਾਹਿਬ ਤੇ ਛੱਡ ਦਿੱਤਾ, ਸਾਰੀਆਂ ਚਿੰਤਾਵਾਂ ਆਪਾਂ ਗੁਰੂ ਸਾਹਿਬ ਦੇ ਉੱਤੇ ਛੱਡ ਦਿੱਤੀਆਂ ਵੀ ਉਹਨਾਂ ਨੇ ਕਰਨਾ, ਉਹ ਕਰਨਗੇ ਜਿਵੇਂ ਕਰਨਾ, ਹੁਣ ਉਹਨਾਂ ਨੂੰ ਚਿੰਤਾ, ਮੈਨੂੰ ਕੋਈ ਚਿੰਤਾ ਨਹੀਂ। ਜਦੋਂ ਆਪਾਂ ਇਸ ਤਰੀਕੇ ਦੀ ਸੋਚ ਆਪਣੇ ਮਨ ਵਿੱਚ ਲੈ ਆਉਂਦੇ ਹਾਂ, ਫਿਰ ਆਟੋਮੈਟਿਕਲੀ ਸਾਡਾ ਜਿਹੜਾ ਧਿਆਨ ਹੈ ਉਹ ਟਿਕਣਾ ਸ਼ੁਰੂ ਹੋ ਜਾਂਦਾ ਹੈ। ਸਾਨੂੰ ਬਾਣੀ ਜਪਦੇ ਵਕਤ ਆਨੰਦ ਆਉਣਾ ਸ਼ੁਰੂ ਹੋ ਜਾਂਦਾ ਹੈ, ਬਾਣੀ ਦਾ ਰਸ ਬਣਨਾ ਸ਼ੁਰੂ ਹੋ ਜਾਂਦਾ ਹੈ। ਫਿਰ ਸਾਡਾ ਮਨ ਕਰਦਾ ਵੀ ਹੋਰ ਜ਼ਿਆਦਾ ਬਾਣੀ ਜਪੀਏ, ਸਾਨੂੰ ਬਾਣੀ ਜਪਦੇ ਸਕੂਨ ਆਉਣਾ ਸ਼ੁਰੂ ਹੋ ਜਾਂਦਾ ਹੈ, ਇੱਕ ਮਨ ਵਿੱਚ ਸ਼ਾਂਤੀ ਬਣਨੀ ਸ਼ੁਰੂ ਹੋ ਜਾਂਦੀ ਹੈ। ਬਾਣੀ ਜਪਦੇ ਹੀ ਸਾਡੇ ਮਨ ਵਿੱਚ ਇੱਕ ਅਲੱਗ ਤਰ੍ਹਾਂ ਦਾ ਜੋਸ਼, ਇੱਕ ਅਲੱਗ ਤਰ੍ਹਾਂ ਦੀ ਚੜ੍ਹਦੀ ਕਲਾ ਦੀ ਸੋਚ ਜਿਹੜੀ ਆ ਉਹ ਹੋਰ ਜ਼ਿਆਦਾ ਵੱਧ ਕੇ ਜਨਮ ਲੈ ਲੈਂਦੀ ਹੈ। ਸੋ ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਇਹ ਬਦਲਾਵ ਕਰੋ ਤੇ ਤੁਹਾਡਾ ਜਿਹੜਾ ਧਿਆਨ ਹੈ ਉਹ ਟਿਕਣਾ ਸ਼ੁਰੂ ਹੋ ਜਾਏਗਾ। ਤੇ ਫਿਰ ਜਦੋਂ ਤੁਸੀਂ ਇਹ ਸਭ ਗੱਲਾਂ ਅਪਣਾਉਣੀਆਂ ਸ਼ੁਰੂ ਕਰਤੀਆਂ, ਤੁਸੀਂ ਕੋਸ਼ਿਸ਼ ਕਰਨੀ ਸ਼ੁਰੂ ਕਰ ਦਿੱਤੀ, ਫਿਰ ਪਰਮਾਤਮਾ ਦੀ ਮਿਹਰ ਆਟੋਮੈਟਿਕਲੀ ਆਪਣੇ ਪਰਿਵਾਰਾਂ ਤੇ ਵੱਧਦੀ ਜਾਂਦੀ ਹੈ। ਇੱਕ ਚੀਜ਼ ਮੈਂ ਹੋਰ ਜ਼ਰੂਰ ਦੱਸੂੰਗੀ ਤੁਹਾਨੂੰ ਵੀ ਆਪਾਂ ਇਹ ਸੋਚਦੇ ਹਾਂ ਕਿਰਪਾ ਵੱਧ ਗਈ, ਆਪਾਂ ਉਹ ਕਿਸ ਚੀਜ਼ ਨਾਲ ਤੋਲਦੇ ਹਾਂ? ਆਪਾਂ ਸੋਚਦੇ ਹਾਂ ਪੈਸਾ ਆ ਗਿਆ, ਸਾਡਾ ਘਰ ਦੇ ਵਿੱਚ ਬਹੁਤ ਜ਼ਿਆਦਾ ਧਨ ਆ ਗਿਆ, ਬਹੁਤ ਜ਼ਿਆਦਾ ਯਾਨੀ ਕਿ ਘਰ ਬਹੁਤ ਵੱਡਾ ਪੈ ਗਿਆ, ਗੱਡੀ ਵੱਡੀ ਖੜ੍ਹੀ ਹੋ ਗਈ, ਆਪਾਂ ਉਹਨੂੰ ਬਰਕਤਾਂ ਮੰਨਦੇ ਹਾਂ। ਪਰ ਅਗਰ ਆਪਾਂ ਸੱਚੇ ਮਨ ਨਾਲ ਦੇਖੀਏ, ਇਹ ਤਾਂ ਚਲੋ ਬਰਕਤਾਂ ਪਿੱਛੇ ਆਉਂਦੀਆਂ ਹੀ ਆਉਂਦੀਆਂ ਜਦੋਂ ਆਪਾਂ ਪੂਰੇ ਤੌਰ ਤੇ ਗੁਰੂ ਤੇ ਵਿਸ਼ਵਾਸ ਰੱਖਦੇ ਹਾਂ, ਪਰ ਅਸਲ ਬਰਕਤ ਕਿਹੜੀ ਹੈ, ਅਸਲ ਜਿਹੜੀ ਕਿਰਪਾ ਕਿਹੜੀ ਹੈ? ਜੇ ਸਾਡੇ ਘਰ ਵਿੱਚ ਖੁਸ਼ੀ ਹੈ, ਸਾਡਾ ਪਰਿਵਾਰ ਮਿਲ ਕੇ ਰਹਿੰਦਾ ਹੈ, ਜੇ ਅਸੀਂ ਢਹਿੰਦੀ ਕਲਾ ਦੇ ਵਿੱਚ ਵੀ ਚੜ੍ਹਦੀ ਕਲਾ ਦੀ ਸੋਚ ਰੱਖ ਕੇ ਉਸ ਚੀਜ਼ ਦੇ ਖਿਲਾਫ ਇੱਕ ਜੋਸ਼ ਨਾਲ ਲੜਦੇ ਹਾਂ, ਜੇ ਅਸੀਂ ਰੋਗਾਂ ਤੋਂ ਦੂਰ ਹਾਂ, ਠੀਕ ਹੈ, ਜੇ ਅਸੀਂ ਕਿਸੇ ਦਾ ਮਾੜਾ ਕਰਨ ਤੋਂ ਦੂਰ ਆ, ਇੱਕ ਚੰਗੇ ਕਰਮ ਕਮਾਉਂਦੇ ਆ, ਜੇ ਸਾਡੇ ਬੱਚੇ ਸਾਡੇ ਕਹਿਣੇ ਦੇ ਵਿੱਚ ਹੈ, ਜੇ ਸਾਡੇ ਬੱਚੇ ਸਹੀ ਲਾਈਨ ਤੇ ਆ, ਗੁਰੂ ਸਾਹਿਬ ਦੇ ਚਰਨੀਂ ਲੱਗੇ ਹੋਏ ਨੇ, ਤਾਂ ਫਿਰ ਇਹ ਹੈ ਅਸਲ ਕਿਰਪਾ। ਪਰ ਆਪਾਂ ਅਕਸਰ ਗਲਤੀ ਕਰਦੇ ਹਾਂ ਕਿਰਪਾ ਨੂੰ ਪਛਾਣਨ ਦੇ ਵਿੱਚ। ਜਿਹੜੀਆਂ ਆਹ ਹੁੰਦਾ ਨਾ ਪੈਸਾ, ਧਨ, ਦੌਲਤ, ਇਹ ਤਾਂ ਦੁਨਿਆਵੀ ਲੋੜਾਂ ਨੇ, ਇਹ ਤਾਂ ਦੁਨਿਆਵੀ ਕਿਰਪਾ ਹੈ, ਪਰ ਅਸਲ ਕਿਰਪਾ ਉਹ ਆ ਜਿਹੜੀ ਸਾਡੇ ਰੂਹ ਨੂੰ ਸਕੂਨ ਦਿੰਦੀ ਹੈ। ਸੋ ਇਸ ਕਰਕੇ ਇਹਨਾਂ ਚੀਜ਼ਾਂ ਨੂੰ ਸਮਝੋ ਤੇ ਆਪਦੀ ਜ਼ਿੰਦਗੀ ਵਿੱਚ ਜ਼ਰੂਰ ਅਪਣਾਇਓ। ਤੇ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।